ਸਾਡੇ YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ, ਤੇ ਨਾਲ ਹੀ ਸਾਡੀ ਛੋਟੀ ਜਿਹੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਨਵੀਂ ਤੋਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ ਵੱਲ।
ਹਾਂਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ YouTube channel Social Hub ਤੇ। ਦੋਸਤੋ, ਜੋ ਟਰੈਕਟਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਫੋਰਡ ਛੱਤੀ ਸੌ, ਇਹ ਟਰੈਕਟਰ ਹੈ ਵਿਕਾਊ, Model ਉੱਨੀ ਸੌ ਅੱਸੀ, Rate ਪਚਾਨਵੇਂ ਹਜ਼ਾਰ ਰੁਪਏ। Model ਉੱਨੀ ਸੌ ਅੱਸੀ, Rate ਪਚਾਨਵੇਂ ਹਜ਼ਾਰ ਰੁਪਏ, ਤੇਰਾਂ ਸੇ ਅਠਾਈ ਦੇ ਟਾਇਰ, ਜੋ ਕਿ ਤੁਸੀਂ ਦੇਖ ਵੀ ਸਕਦੇ ਹੋ, ਟਰੈਕਟਰ ਦੀ ਹਾਲਤ ਵੀ ਦੇਖ ਸਕਦੇ ਹੋ। ਜੋ ਵੀ ਵੀਰ ਟਰੈਕਟਰ ਲੈਣ ਦਾ ਚਾਹਵਾਨ ਹੋਵੇ ਤਾਂ ਕਮੈਂਟ ਇਨਬਾਕਸ ਵਿੱਚ ਕਮੈਂਟ ਕਰਕੇ ਜਾਂ ਵੀਡੀਓ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਕੰਟੈਕਟ ਨੰਬਰ ਇਹਨਾਂ ਵੀਰਾਂ ਦਾ ਦਿੱਤਾ ਹੋਇਆ, ਉੱਥੋਂ ਤੁਸੀਂ ਨੰਬਰ ਪ੍ਰਾਪਤ ਕਰ ਸਕਦੇ ਹੋ ਅਤੇ ਨੰਬਰ ਪ੍ਰਾਪਤ ਕਰਕੇ ਉਸ 'ਤੇ ਟਰੈਕਟਰ ਦੇ ਰੇਟ ਸੰਬੰਧੀ ਜਾਂ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਉਹ ਤੁਸੀਂ ਲੈ ਸਕਦੇ ਹੋ। ਤਸਵੀਰਾਂ ਫੋਰਡ ਛੱਤੀ ਸੌ ਟਰੈਕਟਰ ਦੀਆਂ ਤੁਸੀਂ ਦੇਖ ਸਕਦੇ ਹੋ। ਜੋ ਵੀ ਵੀਰ ਟਰੈਕਟਰ ਲੈਣਾ ਚਾਹੁੰਦਾ ਹੋਵੇ ਫੋਰਡ ਛੱਤੀ ਸੌ, ਤਾਂ ਸਾਥੋਂ ਕਮੈਂਟ ਇਨਬਾਕਸ ਵਿੱਚ ਕਮੈਂਟ ਕਰਕੇ ਜਾਂ ਵੀਡੀਓ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਕੰਟੈਕਟ ਨੰਬਰ ਦਿੱਤਾ ਹੋਇਆ, ਉੱਥੇ ਤੁਸੀਂ ਨੰਬਰ ਪ੍ਰਾਪਤ ਕਰ ਸਕਦੇ ਹੋ। ਧੰਨਵਾਦ ਜੀ।